ਤੇ ਜੁਰਤ ਨਾਲ ਹੀ ਫਿਰ ਮੈਂ ਜਦੋਂ ਗੀਤ ਲਿਖੇ ਮਾਣਕ ਸਾਹਿਬ ਦੇ ਨੁਮਾ ਦੋ ਗੀਤ, ਸੁੱਚਾ ਸੂਰਮਾ, ਸੋਹਣਿਆ ਖੁਦਾ ਤੇਰੀ ਖੈਰ ਮੰਗਦੀ, ਤਾਂ ਮੈਂ ਸਿੱਧਾ ਹੀ ਬਿਨਾਂ ਕੋਈ ਵਿਚੋਲਾ ਰਾਹ 'ਚ ਪਾਏ ਫੜੀ ਬਠਿੰਡੇ ਤੋਂ ਬਾਅਦ ਸਿੱਧਾ ਲੁਧਿਆਣੇ ਵੱਜਿਆ। ਮਾਣਕ ਸਾਹਿਬ ਨਾਲ ਸਬੱਬ ਹੋ ਗਿਆ। ਗੀਤ ਇੰਨੇ ਕੁ ਵਧੀਆ ਪ੍ਰਮਾਤਮਾ ਨੇ ਮੈਥੋਂ ਲਿਖਾਏ, ਜਾਂ ਕੋਈ ਮਾਣਕ ਸਾਹਿਬ ਦੇ ਨਾਲ ਮੈਂ ਜੁੜਨਾ ਸੀ, ਇਹ ਕੋਈ ਸਬੱਬ ਬਣਨਾ ਸੀ, ਤਾਂ ਗੀਤ ਮਾਣਕ ਸਾਹਿਬ ਨੂੰ ਦੋਨੇ ਪਸੰਦ ਆਏ, ਦੋਨੇ ਗੀਤ ਮੇਰੇ ਤਵਿਆਂ 'ਚ ਰਿਕਾਰਡ ਹੋ ਗਏ। ਉਸ ਤੋਂ ਬਾਅਦ ਫਿਰ ਜਿਹੜਾ ਇਹ ਅਹਿਸਾਸ ਹੈ, ਮੈਂ ਕੀ ਦੱਸਾਂ ਵੀ ਅਸਮਾਨ ਕਿੰਨਾ ਉੱਚਾ, ਮੈਂ ਕੀ ਦੱਸਾਂ ਕਿ ਸਮੁੰਦਰ ਕਿੰਨਾ ਕੁ ਗਹਿਰਾ, ਜਾਂ ਮੈਂ ਕੀ ਗੱਲ ਕਰਾਂ ਜੇ ਧਰਤੀ ਤੇ ਖੜ੍ਹ ਕੇ ਆਪਾਂ ਅਸਮਾਨ ਨੂੰ ਹੱਥ ਲਾਈਏ ਤਾਂ ਕਿੱਡੀ ਕੁ ਉਚਾਈ ਹੈ। ਇਹ ਤੋਂ ਵੀ ਵੱਡਾ ਅਹਿਸਾਸ ਸੀ, ਔਰ ਜੋ ਇਹ ਅਹਿਸਾਸ ਸੀ ਅੱਜ ਵੀ ਮੈਂ ਉਹ ਅਹਿਸਾਸ ਨੂੰ ਬਹੁਤ ਇੰਜੋਏ ਕਰਦਾ।
ਜਦੋਂ ਪਹਿਲੇ ਗੀਤ ਮਾਣਕ ਸਾਹਿਬ ਦੀ ਆਵਾਜ਼ ਦੇ ਵਿੱਚ ਰਿਕਾਰਡ ਹੋਏ ਨੇ, ਫਿਰ ਉਦੋਂ ਹੋ ਗਿਆ ਸੀ ਆਲੇ ਦੁਆਲੇ ਆਪਦੇ ਆਸੇ-ਪਾਸੇ ਪਿੰਡ ਦੇ ਵਿੱਚ ਵੀ ਹਾਂ ਕਾਕਾ ਹੁਣ ਬਣ ਗਿਆ ਗੀਤਕਾਰ?
ਉਹ ਸਮੇਂ ਦੇ ਵਿੱਚ ਇੱਕ ਚਿੱਠੀ ਲਿਖਣਾ, ਜਸ ਜੀ, ਸਿੱਧੂ ਸਾਹਿਬ, ਚਿੱਠੀ ਲਿਖਣਾ ਬੜੀ ਵੱਡੀ ਗੱਲ ਹੁੰਦੀ ਸੀ, ਉਹਨੂੰ ਪੜ੍ਹ ਲੈਣਾ ਵੀ ਇੱਕ ਗੱਲ ਹੁੰਦੀ ਸੀ, ਗੀਤ ਲਿਖਣਾ ਤਾਂ ਬਾਹਲੀ ਹੀ ਵੱਡੀ ਗੱਲ ਹੁੰਦੀ ਸੀ। ਖਾਸ ਕਰਕੇ ਆਪਣੇ ਬਠਿੰਡਾ ਸਾਈਡ ਜਦੋਂ ਅਸੀਂ ਛੋਟੀ ਉਮਰ ਦੇ ਸੀ, ਸਾਨੂੰ ਨਹੀਂ ਪਤਾ ਹੁੰਦਾ ਸੀ ਵੀ ਗੀਤ ਕੋਈ ਇੱਦਾਂ ਲਿਖ ਸਕਦਾ। ਤੇ ਜਦੋਂ ਮੈਂ ਗੀਤ ਲਿਖੇ ਤੇ ਮੇਰੇ ਗੀਤ ਆਏ, ਤਾਂ ਉਸ ਸਮੇਂ ਜੋ ਮੈਨੂੰ ਅਹਿਸਾਸ ਹੋਇਆ ਨਾ, ਉਹ ਅੱਜ ਮੈਂ ਸਰੋਤਿਆਂ ਨਾਲ ਸਾਂਝਾ ਕਰਾਂ ਵੀ ਉਹ ਕਹਿੰਦੇ ਮੈਥੋਂ ਚਾਅ ਨਾ ਚੱਕਿਆ ਜਾਵੇ, ਕੋਈ ਸ਼ਗਨ ਦੀ ਗੱਲ ਹੋਵੇ ਜਾਂ ਕੋਈ ਝੋਲੀ 'ਚ ਇਹੋ ਜਿਹੀ ਚੀਜ਼ ਪੈ ਜਾਣੀ ਜਿਹਦੀ ਤੁਸੀਂ ਕਦੇ ਕਲਪਨਾ ਹੀ ਨਾ ਕੀਤੀ ਹੋਵੇ, ਕਲਪਨਾ ਤੋਂ ਪਰੇ ਦੀ ਗੱਲਾਂ ਹੋਣ। ਜਦੋਂ ਇਹ ਗੱਲਾਂ ਮੇਰੇ ਹਿੱਸੇ ਆਈਆਂ ਔਰ ਫਿਰ ਮੈਂ ਬਾਗੋ ਬਾਗ ਹੋ ਗਿਆ।
ਪਹਿਲੇ ਗੀਤ ਮਾਣਕ ਸਾਹਿਬ ਦੇ ਕੋਲ ਹੀ ਗਏ ਸੀ ਜਾਂ ਉਸ ਤੋਂ ਪਹਿਲਾਂ ਵੀ?
ਨਾ ਜੀ ਨਾ। ਇੱਕ ਮੈਂ ਗੱਲ ਹੋਰ ਸਾਂਝੀ ਕਰਾਂ, ਮਾਣਕ ਸਾਹਿਬ ਨੂੰ ਸੁਣ ਕੇ ਮੈਂ ਲਿਖਣ ਲੱਗਿਆ, ਸ਼ਾਇਦ ਮਾਣਕ ਸਾਹਿਬ ਨਾ ਹੁੰਦੇ ਸ਼ਾਇਦ ਮੈਂ ਲਿਖਦਾ ਹੀ ਨਾ, ਤਾਂ ਮੈਂ ਗੀਤਕਾਰ ਹੀ ਨਾ ਹੁੰਦਾ ਸ਼ਾਇਦ। ਕੋਈ ਕਹਾਂ ਸੱਚਾਈ ਹੈ, ਕੋਈ ਹੋਰ ਕਲਾਕਾਰਾਂ ਦੀ ਆਵਾਜ਼ ਮੈਨੂੰ ਇੰਨੀ ਨਹੀਂ ਟੁੰਬਦੀ ਸੀਗੀ, ਮਾਣਕ ਸਾਹਿਬ ਦੀ ਆਵਾਜ਼ ਮੈਨੂੰ ਟੁੰਬਦੀ ਸੀ। ਔਰ ਉਹੀ ਚੀਜ਼ਾਂ ਜੋ ਮੈਂ ਸੁਣ ਕੇ ਅੰਦਰੋਂ ਮੇਰੇ ਇੱਕ ਫੁਰਨਾ ਫੁਰਿਆ, ਉਹੀ ਵਰਡ ਬਾਹਰ ਨਿਕਲੇ, ਤੇ ਮਾਣਕ ਸਾਹਿਬ ਨੂੰ ਹੀ ਮਤਲਬ ਮੈਂ ਇੱਕ ਪ੍ਰੇਰਨਾ ਸਰੋਤ ਮੰਨ ਕੇ ਮੈਂ ਮਾਰਕੀਟ 'ਚ ਆਇਆ।
ਗੀਤ ਲਿਖੇ ਵੀ ਉਹਨਾਂ ਦੇ ਲਈ ਸੀ ਵੀ ਯਾਰ ਉਹਨਾਂ ਤੋਂ ਹੀ ਗੁੱਬ ਕਰਵਾਉਣੇ ਆ ਇਹ ਮੈਂ।
ਬਿਲਕੁਲ, ਮੈਂ ਤਾਂ ਕਮ ਸੇ ਕਮ ਜੇ ਮੈਂ 82 ਦੀ ਗੱਲ ਕਰਾਂ, 92 ਤੱਕ, 95 ਤੱਕ ਮੈਂ ਤਾਂ ਗੀਤ ਹੀ ਮਾਣਕ ਸਾਹਿਬ ਸਟਾਈਲ ਲਿਖੇ ਸਾਰੇ, ਹੋਰ ਮੈਨੂੰ ਔੜਦੀ ਨਹੀਂ ਸੀ। ਮੈਨੂੰ ਐ ਸੀ ਵੀ ਹੋਰ ਕੋਈ ਗੀਤ ਗਾਊਗਾ ਜਾਂ ਬਾਕੀ ਹੋਰ ਬਹੁਤ ਕਲਾਕਾਰ ਉਸ ਟਾਈਮ। ਦੇਖੋ ਸਾਡਾ ਇੱਕ ਸਰੋਤਾ ਵਰਗ ਹੈ, ਸਾਡੇ ਮਾਰਕੀਟ 'ਚ ਬਹੁਤ ਚੀਜ਼ਾਂ ਨੇ, ਹਰ ਤਰ੍ਹਾਂ ਦੀ ਬੰਦਾ ਚੀਜ਼ ਪਸੰਦ ਕਰਦਾ, ਕੋਈ ਨਮਕੀਨ, ਕੋਈ ਕੌੜੀ, ਕੋਈ ਕਿੱਦਾਂ ਦੀ ਕਿੱਦਾਂ ਦੀ, ਹਨਾ, ਤੇ ਉਸ ਤਰ੍ਹਾਂ ਟੇਸਟ ਹੁੰਦਾ। ਪਰ ਮੇਰਾ ਟੇਸਟ ਹੀ ਉਹ ਮਾਣਕ ਸਾਹਿਬ ਸੀ। ਉਹ ਤਾਂ ਮਾਣਕ ਸਾਹਿਬ ਕੋਲੇ ਜਦੋਂ ਮੈਂ ਗੀਤ ਦੱਸਣਾ ਵੀ ਬਰਾੜ ਸਾਹਿਬ ਕਿੰਨੇ ਕੁ ਲਿਖੇ ਆ, ਇੰਨੇ ਲਿਖੇ ਪਏ ਆ, ਦੇਣੇ ਤਾਂ ਇੱਕ ਦੋ ਗੀਤ ਹੀ, ਜੇ ਕਿਤੇ ਗੱਲਬਾਤ ਚੱਲਣੀ ਤਾਂ ਮੈਂ ਕਹਿਣਾ ਵੀ 50 ਲਿਖੇ ਪਏ ਆ। ਉਹਨੇ ਫਿਰ ਮੈਨੂੰ ਕਹਿਣਾ ਵੀ ਜੇ ਐਦਾਂ ਤੂੰ ਗੀਤ ਲਿਖਦਾ ਰਿਹਾ ਤੇ ਮੈਂ ਤਾਂ ਤੇਰੇ 7 ਜਨਮ ਨਹੀਂ ਗਾ ਸਕਦਾ, ਯਾਰ ਤੂੰ ਹੋਰ ਵੀ ਦਿਆ ਕਰ ਗੀਤ ਕਿਸੇ ਨੂੰ।
ਅੱਛਾ, ਉਹਨਾਂ ਨੇ ਕਿਹਾ ਸੀ?
ਉਹਨੇ ਮਾਣਕ ਸਾਹਿਬ ਨੇ। ਨਹੀਂ, ਕਲਾਕਾਰ ਕਦੇ ਵੀ ਨਹੀਂ ਇਹ ਗੱਲ ਕਹਿੰਦਾ ਹੁੰਦਾ ਵੀ ਤੁਸੀਂ ਕਿਸੇ ਨੂੰ ਹੋਰ ਨੂੰ ਗੀਤ ਦਿਓ।
ਉਹ ਮੈਨੂੰ ਇਹ ਕਹਿੰਦੇ ਸੀ ਜਿਹੜੇ ਮੇਰੇ ਨੁਮਾ ਗੀਤ ਆ ਤੂੰ ਮੈਨੂੰ ਦੇ ਦਿਆ ਕਰ, ਬਾਕੀ ਹੋਰ ਸ਼ੁਰੂ ਕਰ। ਫਿਰ ਉਦੋਂ ਬਾਅਦ ਬਲਕਾਰ ਸਾਹਿਬ ਨਾਲ ਹੋਰ ਅਮਰਤਾ ਵਿਰਕ, ਹਰਿੰਦਰ ਸੰਧੂ, ਬਲਵੀਰ ਚੋਟੀਆਂ, ਧਰਮਪ੍ਰੀਤ, ਆਪਾਂ ਹਰਦੇਵ ਬਾਈ ਨੰਗਲ, ਕਰਤਾਰ ਅਮਲਾ ਜੀ,
ਕਿੰਨਾ ਸਮਾਂ ਸਿਰਫ ਮਾਣਕ ਸਾਹਿਬ ਨੂੰ ਹੀ ਦਿੱਤੇ ਗੀਤ ਸੀ?
ਕੰਟੀਨਿਊ ਕਮ ਸੇ ਕਮ 10 ਸਾਲ।
10 ਸਾਲ ਉਸ ਸਮੇਂ ਦੇ ਵਿੱਚ ਕੋਈ ਕਲਾਕਾਰ ਤਾਂ ਜਦੋਂ ਹੁਣ ਹਿੱਟ ਗੀਤ ਇੱਕ ਕਲਾਕਾਰ ਦੇ ਹੁੰਦੇ ਆ ਤਾਂ ਗੀਤਕਾਰ ਤੱਕ ਪਹੁੰਚ ਤਾਂ ਬਹੁਤ ਕਲਾਕਾਰ ਕਰਦੇ ਆ, ਕਲਾਕਾਰ ਨੇ ਖੁਦ ਨਹੀਂ ਪਹੁੰਚ ਕੀਤੀ ਬਰਾੜ ਸਾਹਿਬ ਸਾਨੂੰ ਵੀ ਕੋਈ ਦੇ ਦਿਓ।
ਲਗਾਤਾਰ।
ਕਈ ਵਾਰ ਸ਼ਾਇਦ ਗੁੱਸਾ ਵੀ ਨਾ ਕਰਨਾ, ਟਾਲਾ ਜਿਹਾ ਮਾਰ ਦਿੰਦਾ ਸੀ ਮੈਂ ਵੀ ਕੋਈ ਗੱਲ ਨਹੀਂ ਮੈਂ ਲਿਖਦਾ।
ਹਾਂ ਹਾਂ
ਮੈਂ ਕਹਿੰਦਾ ਯਾਰ ਮੈਂ ਇਹਨੂੰ ਕੀ ਦੇਊਂਗਾ, ਗੱਲ ਜੀ ਨਹੀਂ ਬਣਨੀ।
ਹੂੰ
ਠੀਕ ਹੈ ਨਾ? ਹੋ ਸਕਦਾ ਹੈ, ਦੱਸਾਂ ਗੱਲ ਕੀ ਹੈ, ਗੱਲ ਮੈਂ ਪਹਿਲੇ ਹੀ ਕੀਤੀ, ਆਪਣਾ ਆਪਣਾ ਟੇਸਟ ਹੁੰਦਾ। ਜੇ ਮੈਂ ਇੱਕ ਸਰੋਤਾ ਹੁੰਦਾ ਸਿਰਫ ਮਾਣਕ ਸਾਹਿਬ ਨੂੰ ਸੁਣਦਾ ਮੈਂ, ਤੇ ਗੀਤ ਲਿਖੇ ਮੈਂ ਮਾਣਕ ਸਾਹਿਬ ਨੂਮਾ ਲਿਖੇ। ਉਸ ਤੋਂ ਬਾਅਦ ਜਦੋਂ ਮੈਂ ਹੋਰ ਕਲਾਕਾਰਾਂ ਦੇ ਵਿੱਚ ਰਿਹਾ, ਮੈਂ ਕਿਹਾ ਯਾਰ ਇਹਨਾਂ ਦੀ ਵੀ ਸਰੋਤਾ ਵਰਗ ਹੈਗਾ, ਇਹ ਵੀ ਕਲਾਕਾਰ ਵਧੀਆ ਗਾਉਂਦੇ ਆ। ਔਰ ਮੈਂ ਜੇ ਦੇਖਾਂ ਮਾਣਕ ਸਾਹਿਬ ਤੋਂ ਹਟ ਕੇ ਮੁੰਡਾ ਆਪਣੇ ਵਿਆਹ ਦੇ ਵਿੱਚ ਨੱਚਦਾ ਫਿਰੇ, ਬੜਾ ਗੀਤ ਹਿੱਟ ਹੋਇਆ।
ਹਜੇ ਤੱਕ ਵੀ ਹਿੱਟ ਆ ਜੀ।
ਹਾਂਜੀ ਹਾਂ, ਮੈਂ ਤਾਂ ਕਈ ਵਾਰੀ ਕਹਿਣਾ ਉਹਨਾਂ, ਨਾ ਤਾਂ ਉਹ ਗੀਤ ਮੇਰਾ ਰਿਹਾ,
ਹਾਂ
ਹੂੰ
ਨਾ ਉਹ ਬਲਕਾਰ ਦਾ ਰਿਹਾ, ਨਾ ਹੀ ਉਹ ਟੀ ਸੀਰੀਜ਼ ਦਾ ਰਿਹਾ।
ਬਿਲਕੁਲ।
ਕਿਹਦਾ ਹੋ ਗਿਆ? ਲੋਕ ਗੀਤ, ਲੋਕਾਂ ਦਾ ਗੀਤ ਹੋ ਗਿਆ। ਇੱਕ ਮੈਂ ਗੱਲ ਹੋਰ ਸਾਂਝੀ ਕਰਾਂ, ਕੋਈ ਵੀ ਆਪਾਂ ਕੰਮ ਕਰਦੇ ਲਾਈਫ 'ਚ, ਤੁਸੀਂ ਵੀ ਕਰਦੇ ਹੋ, ਮੈਂ ਵੀ ਕਰਦਾ, ਅਸੀਂ ਕਹਿੰਦੇ ਯਾਰ ਇਹਦੇ ਵਿੱਚ ਸਿਰਫ ਮੈਨੂੰ ਹੀ ਆਵੇ, ਇਹ ਚੀਜ਼ ਮੇਰੀ ਹੈ, ਮੇਰੀ ਤੇ ਮੇਰ ਹੈ।
ਹਾਂ
ਇੱਕ ਲੋਕ ਗੀਤ ਹੀ ਅਜਿਹਾ ਵਿਸ਼ਾ ਹੈ, ਜਦੋਂ ਕਿਸੇ ਦਾ ਹੋ ਜਾਂਦਾ ਤੇ ਬੰਦਾ ਅੰਬਰ ਨੂੰ ਛੂਹ ਲੈਂਦਾ, ਉਹਦੀ ਖੁਸ਼ੀ ਬੜੀ ਹੁੰਦੀ ਹੈ।
ਬਿਲਕੁਲ
ਸ਼ਾਇਦ ਤੁਸੀਂ ਵੀ ਮੇਰੇ ਨਾਲ ਸਹਿਮਤ ਹੋਵੋਗੇ, ਐਦਾਂ ਦੀ ਹੋਰ ਕੋਈ ਚੀਜ਼ ਨਹੀਂ ਜਿਹੜਾ ਕੋਈ ਚੁਰਾ ਕੇ ਲੈ ਜੇ, ਆਪਣੇ ਨਾਮ ਲਿਖਵਾ ਲੇ, ਅਸੀਂ ਉਹਦੀ ਖੁਸ਼ੀ ਮਨਾਈਏ। ਸਿਰਫ ਲੋਕ ਗੀਤ ਇੱਕ ਇੱਦਾਂ ਦਾ ਵਿਸ਼ਾ ਹੈ, ਇਸ ਕਰਕੇ ਮੈਨੂੰ ਬੜੀ ਖੁਸ਼ੀ ਹੈ। ਉਦੋਂ ਬਾਅਦ ਜਸਵਿੰਦਰ ਬਰਾੜ ਦੀ ਗੱਲ ਕਰੀਏ, ਜਦੋਂ ਚੜਾਵਣ ਆਈ ਨੀ ਮੈਂ ਵਿਆਹ ਦੇ ਨਾਨਕਾ ਮੇਲ ਨੂੰ ਨੀ 12 ਡੱਬੇ ਲੱਗੇ ਨੀ ਬਠਿੰਡੇ ਵਾਲੀ ਰੇਲ ਨੂੰ।
ਜੀ। ਹਾਏ ਹਾਏ,
ਫਿਰ ਮੈਂ ਤਾਂ ਮਾਣਕ ਸਾਹਿਬ ਨੂੰ ਵੀ ਨਤਮਸਤਕ ਹੁੰਨਾ ਵੀ ਜੇ ਉਹਨਾਂ ਨੇ ਮੈਨੂੰ ਬਾਕੀ ਕਲਾਕਾਰਾਂ ਨੂੰ ਗੀਤ ਦੇਣ ਵਾਸਤੇ ਪ੍ਰੇਰਿਆ, ਤੇ ਅੱਜ ਮੇਰੇ ਉਸ ਤੋਂ ਬਾਅਦ ਦੇਖੀ ਜਾ ਛੇੜੀ ਨਾ ਅੰਮ੍ਰਿਤਾ ਵਿਰਕ, ਠੀਕ ਹੈ, ਰਣਜੀਤ ਮਣੀ ਨੇ ਮੇਰੇ ਬਹੁਤ ਗੀਤ ਗਾਏ।
ਤੁਹਾਡੇ ਮਤਲਬ ਦੇਖੀ ਜਾ, ਮਤਲਬ ਤੁਹਾਡੇ ਗੀਤ ਬੜੇ ਗੀਤ ਤਾਂ ਮਤਲਬ ਲਾਈਨਾਂ ਬਣ ਗਈਆਂ ਟਰੱਕਾਂ ਦੇ ਪਿੱਛੇ।
ਟਰੱਕਾਂ ਦੇ ਪਿੱਛੇ ਲੈ ਦੇਖੀ ਜਾਏ।
ਉਹੀ ਤਾਂ ਮੈਂ ਗੱਲ ਕਹਿ ਰਿਹਾ ਹੁੰਦਾ, ਪਿੱਛੇ ਜੇ ਫਿਲਮ ਆਈ ਵੇਖੀ ਜਾ ਛੇੜੀ ਨਾ, ਜਿੱਦਾਂ ਜਿੱਦਾਂ ਦੇਖੋ ਲੋਕਾਂ ਦਾ ਸੁਭਾਅ ਹੁੰਦਾ। ਮੇਰਾ ਮੰਨਣਾ ਇਹ ਹੈ ਵੀ ਪ੍ਰਮਾਤਮਾ ਨੇ ਬੜਾ ਕੁਝ ਬਖਸ਼ਿਆ ਜੀ, ਠੀਕ ਹੈ। ਜਿਵੇਂ ਆਪਾਂ ਜ਼ਮੀਨ 'ਚ ਬੈਠੇ ਹਾਂ ਨਾ, ਇੱਥੇ ਕੋਈ ਥੋੜ੍ਹੀ ਕੋਈ ਸਬਜ਼ੀ ਤੋੜ ਕੇ ਲੈ ਜੇ, ਜੱਟ ਨੂੰ ਕੋਈ ਫਰਕ ਨਹੀਂ ਪੈਂਦਾ। ਮੈਂ ਕਹਿੰਦਾ ਵੀ ਚਿੜੀ ਚੋਂਚ ਭਰ ਲੈ ਗਈ ਨਦੀ ਨਾ ਘਟਿਓ ਨੀਰ। ਵੇਖੀ ਜਾ ਛੇੜੀ ਨਾ ਕਿ ਪਿੱਛੇ ਫਿਲਮ ਆਈ, ਇੱਕ ਮੈਨੂੰ ਬੰਦਾ ਕਹਿੰਦਾ ਯਾਰ ਬਰਾੜ ਸਾਹਿਬ ਤੁਹਾਡਾ ਗਾਣਾ ਯਾਰ ਚੋਰੀ ਹੋ ਗਿਆ ਫਿਲਮ 'ਚ। ਮੈਂ ਗੱਲ ਸੁਣ, ਚੋਰੀ ਹੋਇਆ ਆਪਾਂ ਤਾਂ ਨਹੀਂ ਚੋਰੀ ਕੀਤਾ। ਮੈਂ ਤਾਂ ਉਹਨੂੰ ਫਿਰ ਵੀ ਸਲੂਟ ਕਰਦਾ ਯਾਰ, ਉਹਨੂੰ ਕੋਈ ਮੇਰੀ ਚੰਗੀ ਚੀਜ਼ ਲੱਗੀ ਉਹਨੂੰ ਚੁਰਾ ਲਈ, ਕੋਈ ਗੱਲ ਨਹੀਂ, ਜੇ ਕੋਈ ਲੈ ਗਿਆ ਤੇ ਆਪਾਂ ਤਾਂ ਫਿਰ ਵੀ ਬਾਗੋ ਬਾਗ ਹੈ। ਜੇ ਸਾਡੇ ਗੀਤ ਲੋਕ ਗੀਤ ਬਣ ਸਕਦੇ ਹੈ ਤੇ ਸਾਡੇ ਗੀਤਾਂ ਦੇ ਮੁਖੜੇ ਫਿਲਮਾਂ ਕਿਉਂ ਨਹੀਂ ਬਣ ਸਕਦੀਆਂ? ਆਪਾਂ ਫਿਰ ਵੀ ਬਾਗੋ ਬਾਗ।
ਮਤਲਬ ਤੁਹਾਡੇ ਗੀਤ ਮੈਂ ਅਸੀਂ ਉੱਡਦੇ ਆਸਰੇ ਤੇਰੇ ਮਾਫ ਕਰੀ ਆ, ਇਹ ਵੀ ਪਿੱਛੇ ਆ, ਹੋਇਆ ਕੀ ਜੇ ਧੀ ਜੰਪੀ, ਇਹ ਵੀ ਟਰੱਕਾਂ ਦੇ ਪਿੱਛੇ ਆ, ਛੱਡੀਏ ਨਾ ਵੈਰੀ ਨੂੰ ਅੱਖਾਂ।
ਰੱਬਾ ਸਾਨੂੰ ਮਾਫ ਕਰੀ। ਹਾਂ ਜੀ,
ਅੱਖਾਂ
ਮਤਲਬ ਕਮਾਲ ਹੈ ਇੱਕ ਗੱਲ ਵੀ ਇੰਨੇ ਗੀਤ ਲੋਕਾਂ ਨੇ ਟੈਗ ਲਾਈਨਾਂ ਬਣਾ ਲੈਣੀਆਂ ਆਪਦੀਆਂ ਗੱਲਾਂ ਦੇ ਵਿੱਚ, ਹਾਲੇ ਪਤਾ ਵੀ ਨਹੀਂ ਹੋਣਾ ਵੀ ਕਿਹਨੇ ਲਿਖਿਆ। ਪਰ
ਦੇਖੋ ਜੀ, ਮੈਂ ਤੁਹਾਨੂੰ ਦੱਸਦਾ, ਅਸੀਂ ਸੌਦਾ ਲੈ ਕੇ ਮਾਰਕੀਟ 'ਚ ਬੈਠਦੇ ਹਾਂ, ਕੀ ਹੁੰਦਾ ਵੀ ਅਸੀਂ ਇਹਨੂੰ ਵੇਚੀਏ, ਉਹਦਾ ਅਸੀਂ ਇਵਜ ਲਈਏ।
ਜੀ
ਉਸ ਤੋਂ ਬਾਅਦ ਜੇ ਤੁਹਾਡੀ ਚੀਜ਼ ਦੀ ਕੋਈ ਲੋਕ ਪਬਲਿਸਿਟੀ ਕਰਦੇ ਆ, ਐਦੂੰ ਵੱਡੀ ਗੱਲ ਤੁਹਾਡੇ ਵਾਸਤੇ ਹੋਰ ਕੀ ਹੋ ਸਕਦੀ ਹੈ? ਤੇ ਮੈਂ ਤਾਂ ਇਸ ਗੱਲ ਦਾ ਖੁਸ਼ ਹਾਂ। ਤੁਸੀਂ ਕਿਹਾ ਬਿਲਕੁਲ ਸਹੀ ਹੈ। ਜਦੋਂ ਮੈਂ ਕਈ ਵਾਰ ਜਾਂਦਾ ਹੁੰਦਾ, ਵੇਖੀ ਜਾ ਪਰ ਛੇੜੀ ਨਾ, ਮੈਨੂੰ ਬੜੀ ਖੁਸ਼ੀ ਹੁੰਦੀ ਹੈ, ਠੀਕ ਹੈ ਨਾ। ਤੇ ਪਿੱਛੇ ਗਾਣੇ ਦੇ ਮੈਂ ਕਿਸੇ ਬੱਸ ਦੇ ਮਗਰ ਲਿਖਿਆ ਵੀ ਪਹਿਲਾਂ ਵਾਲੀ ਗੱਲ ਨਾ ਰਹੀ, ਧੀ ਤਾਂ ਪੁੱਤ ਦੇ ਬਰੋਬਰ ਹੋਈ। ਗੱਲਾਂ ਪ੍ਰਮਾਤਮਾ ਨੇ ਮੈਨੂੰ ਲਿਖਾਈਆਂ ਔਰ ਲੋਕਾਂ ਨੂੰ ਵੀ ਪਸੰਦ ਆਈਆਂ, ਮੇਰੇ ਵਾਸਤੇ ਤਾਂ ਭਾਈ ਬਹੁਤ ਵਧੀਆ ਗੱਲ ਹੈ।
ਧੀ ਤੇ ਗਾਣੇ ਲਿਖਣ ਵਾਲੇ ਮਤਲਬ ਰਾਈਟਰ ਵੀ ਪਹਿਲੇ ਸ਼ਾਇਦ ਮੈਂ ਸੁਣਿਆ ਤੁਸੀਂ ਸੀ ਵੀ ਜਦੋਂ ਧੀ ਤੇ ਇਸ ਤਰੀਕੇ ਨਾਲ ਗਾਣਾ ਹੈ ਉਸ ਸਮੇਂ।
ਉਸ ਸਮੇਂ
ਬਿਲਕੁਲ ਗੱਲ ਦੱਸਾਂ ਕੀ ਹੁੰਦੀ ਹੈ, ਇੱਕ ਮੇਰਾ ਜਿਹੜਾ ਗਾਣੇ ਲਿਖਣ ਦਾ ਐ ਨਹੀਂ ਹੁੰਦਾ ਵੀ ਹੁਣ ਮੈਂ ਕੋਈ ਫਸਲ 'ਚ ਬੈਠਾ, ਕੋਈ ਮੈਂ ਚੀਜ਼ ਨੂੰ ਇੱਕ ਤਰ੍ਹਾਂ ਦਾ ਉਹਨੂੰ ਕਲਪਨਾ 'ਚ ਲਿਆਵਾਂ। ਤੁਸੀਂ ਇੱਕ ਆਮ ਚੀਜ਼ ਦੇਖੀ ਹੋਣੀ ਹੈ, ਮੈਂ ਕਿਸੇ ਰਾਈਟਰ ਦੇ ਘਰ ਗਿਆ, ਜੱਜ ਜੀ ਸੁਣਨ ਵਾਲੀ ਗੱਲ ਹੈ, ਉਹਨੇ ਇੱਥੇ ਕਲਮ ਲਾਈ ਤੇ ਐ ਬੈਠਾ ਐ ਝਾਕੀ ਜਾਵੇ। ਮੈਂ ਕਿਹਾ ਕੀ ਗੱਲ? ਕਹਿੰਦਾ ਮੈਂ ਗੀਤ ਸੋਚ ਕੇ ਲਿਖ ਰਿਹਾ ਸੀਗਾ ਤੇ ਮੇਰੀ ਫੋਟੋ ਖਿੱਚੀ ਫਲਾਣੇ ਬੰਦੇ ਨੇ। ਮੈਂ ਕਿਹਾ ਗੀਤ ਵੀ ਸੋਚਣ ਵਾਲਾ ਵਿਸ਼ਾ ਕੋਈ, ਗੀਤ ਇੱਕ ਪ੍ਰਵਾਹ ਹੈ। ਜੈਸੀ ਮੈਂ ਆਵੇ ਖਸਮ ਕੀ ਬਾਣੀ ਹੈ ਨਾ, ਤੇ ਆਪਾਂ ਕਹਿੰਦੇ ਵੀ ਰੱਬੀ ਬਾਣੀ ਆਉਂਦੀ ਹੈ, ਉਹਦਾ ਰੱਬੀ ਬਾਣੀ ਇੱਕ ਚੀਜ਼ ਹੈ, ਬਾਣੀ ਦਾ ਕੋਈ ਰੂਪ ਕੋਈ ਵੀ ਹੋ ਸਕਦਾ ਹੈ। ਇਹ ਹਰ ਵੇਲੇ ਚੱਲਦੀਆਂ ਰਹਿੰਦੀਆਂ ਲੋਕਾਂ ਦੀਆਂ ਗੱਲਾਂ ਜੋ ਸਾਡੇ ਦਿਮਾਗ 'ਚ ਆਉਂਦੀਆਂ, ਉਹ ਅਸੀਂ ਲਿਖਤੀਆਂ, ਉਹ ਲੋਕਾਂ ਨੂੰ ਪਸੰਦ ਆ ਗਈਆਂ। ਅਸੀਂ ਕੀ ਕਹੀਏ ਵੀ ਲੋਕਾਂ ਦੇ ਅਸੀਂ ਗੀਤਕਾਰ ਬਣ ਗਏ।
ਜਿਵੇਂ ਅਸੀਂ ਬਲਕਾਰ ਸਿੱਧੂ ਸਾਹਿਬ ਦੇ ਗੀਤ ਦੀ ਜਿਹੜੀ ਅਸੀਂ ਗੱਲ ਕਰੀਏ, ਮੁੰਡਾ ਆਪਣੇ ਵਿਆਹ ਦੇ ਵਿੱਚ ਨੱਚਦਾ ਫਿਰੇ, ਇਹ ਵੀ ਅਸੀਂ ਬਲਕਾਰ ਸਿੱਧੂ ਦੇ ਬਾਰੇ ਸੋਚ ਕੇ ਲਿਖਿਆ ਸੀ ਜਾਂ ਪਹਿਲਾਂ ਦਾ ਲਿਖਿਆ ਪਿਆ ਸੀ?
ਨਹੀਂ, ਆਮ ਕੀ ਹੁੰਦਾ ਜੀ, ਮੈਂ ਆਪਣਾ ਕੋਈ ਵੀ ਵਿਸ਼ਾ ਕਦੇ ਵੀ ਕਿਸੇ ਮਾਣਕ ਸਾਹਿਬ ਤੋਂ ਬਿਨਾਂ, ਮਾਣਕ ਸਾਹਿਬ ਤੋਂ ਸਟਾਰਟਿੰਗ ਮੇਰੀ ਹੋ ਗਈ। ਉਦੋਂ ਬਾਅਦ ਜਦੋਂ ਮੈਨੂੰ ਪਤਾ ਲੱਗਿਆ ਵੀ ਹਰੇਕ ਤਰ੍ਹਾਂ ਦਾ ਗੀਤ ਹੋਣਾ ਚਾਹੀਦਾ, ਜੋ ਮੇਰੇ ਜ਼ਿਹਨ 'ਚ ਗੱਲਾਂ ਆਈਆਂ ਤੇ ਉਹ ਮੈਂ ਗੀਤ ਲਿਖ ਦਿੰਦਾ ਸੀ। ਆ ਥੋੜੀ ਮੈਂ ਚਾਹ ਦਾ ਵੀ ਗਾਣਾ ਸੁਣਾਉਂਗਾ ਤੁਹਾਨੂੰ ਕਦੇ, ਮੇਰਾ ਤਾਂ ਪ੍ਰਵਾਹ ਚੱਲਦਾ ਰਹਿਣਾ ਹਨਾ।
ਅੱਛਾ, ਠੀਕ ਹੈ,
ਅਸੀਂ ਕਿਤੇ ਸਾਈਡ ਤੇ ਵਿਆਹ ਗਏ, ਮੈਂ ਦੇਖਿਆ ਯਾਰ ਵਿਆਹ 'ਚ ਮੁੰਡਾ ਬੜਾ ਨੱਚੇ, ਕਿਆ ਬਾਤ ਹੈ, ਇੰਨਾ ਖੁਸ਼ ਉਹ। ਮੈਂ ਕਿਹਾ ਵਾਕਈ ਕਿ ਵਿਆਹ ਹੈ ਤਾਂ ਵਿਸ਼ਾ ਇਦਾਂ ਦਾ ਹੀ, ਬੰਦਾ ਬੜਾ ਖੁਸ਼ ਹੈ, ਹੋਣਾ ਵੀ ਚਾਹੀਦਾ। ਜੇ ਵਿਆਹ ਵਾਲੇ ਦਿਨ ਖੁਸ਼ੀ ਨਾ ਮਨਾਊਗਾ, ਉਦੋਂ ਬਾਅਦ ਫਿਰ ਖੁਸ਼ੀ ਕੀ ਮਨਾਊਗਾ? ਘਰੇ ਜਾਂ ਪਰਿਵਾਰ 'ਚ ਅੱਗੇ ਕੋਈ ਪੈਦਾਇਸ਼ ਹੋਊ, ਮੁੰਡਾ ਹੋਊ, ਜੰਮੂਗਾ, ਕੋਈ ਵਿਆਹ ਕਰਾਂਗੇ ਤਾਂ ਹੀ ਹੈ ਨਾ। ਪਰ ਸ਼ੁਰੂਆਤ ਇੱਥੇ ਹੈ। ਉਹ ਗੱਲ ਮੇਰੇ ਦਿਮਾਗ 'ਚ ਕਲਿੱਕ ਕਰਦੀ ਰਹਿੰਦੀ ਸੀ। ਹੁਣ ਵੀ ਮੇਰੇ ਕਈ ਦਿਮਾਗ ਗੱਲਾਂ ਨਾ ਦਿਮਾਗ 'ਚ ਚੱਲਦੀਆਂ ਰਹਿੰਦੀਆਂ। ਉਹ ਕਹਿੰਦੇ ਹੁੰਦੇ ਆ ਵੀ ਜਦੋਂ ਸਮਾਂ ਮਿਲਣਾ ਉਦੋਂ ਗੀਤ ਲਿਖਿਆ ਜਾਣਾ।
ਬਿਲਕੁਲ।
ਹੁਣ ਤਾਂ ਆਪਾਂ ਲਿਖ ਵੀ ਨਹੀਂ ਸਕਦੇ ਇੱਥੇ।